ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਗ ਔਰ ਨਾ ਜਾਣੇ ਮਹਾਤਮ ਮੈਂ, ਅਵਤਾਰ ਉਜਾਗਰ ਆਣ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਏ ਪੱਧਤ ਤੇ ਮਤ ਚੂਕੇ ਰੇ ਮਨ, ਭੇਦ ਅਭੇਦ ਨ ਜਾਣਬੀਓ। ਪਰਤਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਦਿਓ। ਧਰਨ ਗਗਨ ਨਵ ਖੰਡ ਮੈਂ, ਜੋਤ ਸਵਰੂਪੀ ਰਹਿਓ ਭਾਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪ੍ਰਤੱਖੈ ਹਾਰ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਹ ਜਨ ਕਉ ਸਦਾ ਨਮਸਕਾਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਿਣਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਮੋੜ ਅਰਸਾਂ ਗੁਰ ਸਹੁ ਝਟੀਐ। ਗੁਰ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ। ਕਰ ਕਿਰਪਾ ਗੁਰ ਪਾਰਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਮਿੱਠਾ ਲਾਗੇ ਤੇਰਾ ਭਾਣਾ ਰਾਮ।
ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਮਿੱਠਾ ਲਾਗੇ ਤੇਰਾ ਭਾਣਾ ਰਾਮ। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਨ ਧਨ ਤੁਮ ਮਣਾ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸ਼ਰਨ ਤੇਰੀ, ਰਖ ਲੇਵਹੁ ਆਵਣ ਜਾਣਾ। ਸਾਧੈ ਸਰਨੀ ਪਾਈਐ ਹਰ ਜੀਉ, ਗੁਣ ਗਾਵੈ ਹਰ ਨੀਤਾ ਰਾਮ। ਧੂਰ ਭਗਤਨ ਕੀ ਮਨ ਤਨ ਲੱਗਾਉ, ਹਰ ਜੀਉ ਪਤਤ ਪੁਨੀਤਾ ਰਾਮ। ਪਤਤਾ ਪੁਨੀਤਾ ਹੋਏ ਤਿਨ ਸੰਗ, ਜਿਨ ਬਿਧਾਤਾ ਪਾਇਆ। ਨਾਮ ਰਾਤੇ ਜੀ ਦਾਤੇ, ਨਿਤ ਦੇਹ ਚੜ੍ਹੈ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤਾ। ਬਿਨਵੰਤ ਨਾਨਕ ਵਡਭਾਗ ਪਾਈਐ, ਸਾਧ ਸਾਜਣ ਮੀਤਾ। ਜਿਨੀ ਸੱਚ ਬਨੰਜਿਆ ਹਰ ਜੀਉ, ਸੇ ਪੂਰੇ ਸਾਹਾ ਰਾਮ। ਬਹੁਤ ਖਜ਼ਾਨਾ ਤਿਨ ਪੈ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਕਾਮ ਕ੍ਰੋਧ ਨਾ ਲੋਭ ਵਿਆਪੇ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਾਣੈ ਏਕ ਮਾਨੈ, ਰਾਮ ਕੈ ਰੰਗ ਮਾਤਿਆ।
ਲਗ ਸੰਤ ਚਰਨੀ ਪੜੇ ਸਰਨੀ, ਮਨ ਤਿਨਾ ਉਮਾਹਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰਿਏ ਹਰਿ ਜੀਉ, ਜਾਂ ਕੀ ਕਲ ਧਾਰੀ ਰਾਮ। ਗੁਰਮੁਖ ਮਨਹੁ ਨ ਵਿਸਰੇ ਹਰਿ ਜੀਉ, ਕਰਤਾ ਪੁਰਖ ਮੁਰਾਰੀ ਰਾਮ। ਦੂਖ ਰੋਗ ਨਾ ਭਉ ਵਿਆਪੇ, ਜਿਨੀ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇਛ ਪੁੰਨੀ ਹਮਾਰੀ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇਛ ਪੁੰਨੀ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਤਖਤ ਛਤਰ ਸਿੰਘਾਸਨ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸੰਗਤ ਜੀ, ਆਪ ਸਮੂਹ ਸੰਗਤਾਂ ਵਡਭਾਗੇ ਹੋ ਜੋ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਹਾਜ਼ਰੀਆਂ ਲਵਾ ਕੇ ਗੁਰਬਾਣੀ ਸਰਵਣ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਕਵੀਆਂ ਦੇ ਸਰਤਾਜ, ਬਾਣੀ ਕੇ ਬੋਹਿਥਾ, ਪੰਚਮ ਪਾਤਸ਼ਾਹ, ਸ਼ਾਂਤੀ ਦੇ ਪੁੰਜ, ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਪੰਜ ਸੌ ਤਰਤਾਲੀ ਤੇ ਸੁਭਾਏਮਾਨ ਹੈ। ਬਿਹਾਗੜਾ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਉਪਦੇਸ਼ ਜੋ ਕਥਨ ਕਰਦੇ ਹਨ। ਬਿਹਾਗੜਾ ਮਹੱਲਾ ਪੰਜਵਾਂ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ ਰਾਮ।
ਸੋ ਸੰਗਤ ਜੀ, ਜਗਿਆਸੂ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੇ ਇਹ ਪਾਵਨ ਪਵਿੱਤਰ ਅਰਦਾਸ ਉਸ ਅਕਾਲ ਪੁਰਖ ਅੱਗੇ ਕਰਨੀ ਕੀਤੀ ਹੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਇਹ ਕਿਰਪਾ ਕਰੋ, ਦਿਨ ਰਾਤ ਹੀ ਤੁਹਾਡੇ ਨਾਮ ਨੂੰ ਜਪਦੇ ਰਹੀਏ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ। ਗੁਰੂ ਜੋ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੈ, ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਹਾਰਾਜ ਜੀ ਦੇ ਅੱਗੇ ਗੁਰੂ ਅਰਜਨ ਦੇਵ ਜੀ ਬੇਨਤੀ ਕਰ ਰਹੇ ਹਨ ਵੀ ਸਾਡੇ ਤੇ ਇਹ ਕਿਰਪਾ ਕਰੋ, ਪੂਰਨ ਪਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਪਰਮਾਤਮਾ ਦਾ ਅਕਾਲ ਪੁਰਖ ਦਾ ਰੂਪ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ। ਅਣਦਿਨ ਦਾ ਅਰਥ ਹੈ ਦਿਨ ਰਾਤ, ਦਿਨ ਰਾਤ ਹੀ ਤੁਹਾਡੇ ਨਾਮ ਨੂੰ ਵਖਾਣਾ, ਵਖਾਣਨ ਦਾ ਅਰਥ ਹੈ ਬੋਲਣਾ, ਜਪਣਾ। ਸੋ ਦਿਨ ਰਾਤ ਹੀ ਤੁਹਾਡੇ ਨਾਮ ਨੂੰ ਜਪਦੇ ਰਹੀਏ, ਸਾਡੇ ਤੇ ਇਹ ਕਿਰਪਾ ਕਰੋ। ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਮਿੱਠਾ ਲਾਗੇ ਤੇਰਾ ਭਾਣਾ ਰਾਮ। ਅੰਮ੍ਰਿਤ ਬਾਣੀ ਜੋ ਅਕਾਲ ਪੁਰਖ ਪਰਮਾਤਮਾ ਦੀ ਸੰਗਤ ਜੀ, ਇਹ ਬਾਣੀ ਜਿਹੜੀ ਹੈ ਮ੍ਰਿਤੂ ਤੋਂ ਰਹਿਤ ਹੈ। ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨ ਹਨ, ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਸੋ ਬਾਣੀ ਐਸੀ ਹੈ ਜਿਹੜਾ ਵੀ ਜੀਵ ਇਹਨੂੰ ਆਪਣੀ ਰਸਨਾ ਦੇ ਨਾਲ ਜਪਦਾ ਹੈ, ਬੋਲਦਾ ਹੈ, ਉਹ ਆਪਣੇ ਮੁਖ ਦੇ ਵਿੱਚ ਅੰਮ੍ਰਿਤ ਨਾਮ ਰੂਪੀ ਨੂੰ ਪੀਂਦਾ ਹੈ, ਭਾਵ ਉਹਦੇ ਮੂੰਹ ਦੇ ਵਿੱਚ ਮਿੱਠਾ ਅੰਮ੍ਰਿਤ ਪੈਂਦਾ ਹੈ। ਜਿਹੜਾ ਜੀਵ ਇਸ ਬਾਣੀ ਨੂੰ ਉਚਾਰਨ ਕਰਦਾ, ਭਾਵ ਜਪਦਾ ਹੈ। ਬਾਣੀ ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਹਰੀ ਦਾ ਜਸ ਜੋ ਅਕਾਲ ਪੁਰਖ ਦੀ ਸਿਫਤ ਸਲਾਹ, ਜਿਹੜਾ ਵੀ ਜੀਵ ਇਸ ਬਾਣੀ ਦਾ ਉਚਾਰਨ ਕਰਦਾ ਹੈ, ਮਿੱਠਾ ਲਾਗੇ ਤੇਰਾ ਭਾਣਾ ਰਾਮ, ਉਹਨੂੰ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਹੁਕਮ ਹੈ ਸੰਗਤ ਜੀ, ਇਹ ਅੰਮ੍ਰਿਤ ਵਾਂਗੂ ਮਿੱਠਾ ਲੱਗਦਾ ਹੈ। ਵੇਖੋ, ਪਰਮਾਤਮਾ ਦਾ ਜਿਹੜਾ ਭਾਣਾ ਹੈ, ਹੁਕਮ ਹੈ, ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨ ਹਨ, ਤੇਰਾ ਭਾਣਾ ਤੂੰ ਹੈ ਮਨਾਏ ਜਿਸ ਨੂੰ ਹੋਏ ਦਇਆਲਾ। ਜਿਸ ਤੇ ਉਹ ਆਪਣੀ ਕਿਰਪਾ ਕਰ ਦਿੰਦਾ ਹੈ, ਤਰਸ ਕਰ ਦਿੰਦਾ ਹੈ, ਉਹ ਜੀਵ ਹੀ ਅਕਾਲ ਪੁਰਖ ਦੇ ਭਾਣੇ ਨੂੰ ਮੰਨਦਾ ਹੈ, ਉਹਦੇ ਹੁਕਮ ਨੂੰ ਮੰਨਦਾ ਹੈ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਉਹਦੇ ਹੁਕਮ ਨੂੰ ਸੰਗਤ ਜੀ ਮੰਨਿਆ ਨਹੀਂ ਜਾਂਦਾ। ਮੰਨਦੇ ਉਹ ਹਨ ਜਿਨ੍ਹਾਂ ਤੇ ਉਹ ਪਰਮਾਤਮਾ ਅਕਾਲ ਪੁਰਖ ਕਿਰਪਾ ਕਰ ਦਿੰਦਾ ਹੈ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪਾਵਨ ਪਵਿੱਤਰ ਜੋ ਉਪਦੇਸ਼ ਕਥਨ ਕਰਦੇ ਹਨ ਕਿ ਹਮੇਸ਼ਾ ਹੀ ਆਪ ਜੀ ਦੇ ਨਾਮ ਨੂੰ, ਆਪ ਜੀ ਦੀ ਮਿੱਠੀ ਬਾਣੀ ਨੂੰ ਜਪਦੇ ਰਹੀਏ, ਉਚਾਰਨ ਕਰਦੇ ਰਹੀਏ। ਤੁਹਾਡਾ ਜਿਹੜਾ ਹੁਕਮ ਹੈ ਉਹ ਸਾਨੂੰ ਮਿੱਠਾ ਅੰਮ੍ਰਿਤ ਵਾਂਗੂ ਲੱਗਦਾ ਹੈ। ਕਰ ਦਇਆ ਮਾਇਆ ਗੋਪਾਲ ਗੋਬਿੰਦ ਕੋਇ ਨਾਹੀ ਤੁਝ ਬਿਨਾ।
ਹੇ ਅਕਾਲ ਪੁਰਖ ਦਇਆ ਦੇ ਦਾਤੇ, ਕਿਰਪਾ ਦੇ ਘਰ। ਗੋਪਾਲ ਦਾ ਅਰਥ ਹੈ ਧਰਤੀ ਦਾ ਪਾਲਣਹਾਰਾ, ਗੋ ਧਰਤੀ ਤੇ ਪਾਲ ਦਾ ਅਰਥ ਹੈ ਪਾਲਣਹਾਰਾ, ਗੋਬਿੰਦ ਦਾ ਅਰਥ ਹੈ ਧਰਤੀ ਦਾ ਰੱਖਿਅਕ। ਜਿਸ ਅਕਾਲ ਪੁਰਖ ਪਰਮਾਤਮਾ ਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹੀ ਪਰਮਾਤਮਾ ਇਸ ਦਾ ਪਾਲਣਹਾਰਾ ਹੈ, ਉਹੀ ਇਹਦਾ ਰੱਖਿਅਕ ਹੈ। ਕੋਈ ਨਾਹੀ ਤੁਝ ਬਿਨਾ, ਉਸ ਅਕਾਲ ਪੁਰਖ ਤੋਂ ਬਿਨਾ ਹੋਰ ਦੂਜਾ ਕੋਈ ਨਹੀਂ ਹੈ। ਭਾਵ ਉਹਦਾ ਕੋਈ ਬਰਾਬਰਤਾ ਕਰਨ ਵਾਲਾ ਨਹੀਂ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ। ਸਮਰੱਥ, ਅਗੱਥ, ਅਪਾਰ, ਪੂਰਨ, ਉਹ ਅਕਾਲ ਪੁਰਖ ਪਰਮਾਤਮਾ ਜੋ ਗੁਰੂ ਸਾਹਿਬ ਜੀ ਅਕਾਲ ਪੁਰਖ ਦੀ ਸਿਫਤ ਕਰਦੇ ਹਨ ਵੀ ਉਹ ਸਦਾ ਹੀ ਸਮਰੱਥ ਰਹਿਣ ਵਾਲਾ ਹੈ, ਅਗੱਥ ਨਾਥ ਤੋਂ ਰਹਿਤ ਹੈ। ਅਪਾਰ ਦਾ ਅਰਥ ਹੈ ਉਹਦਾ ਪਾਰਾਵਾਰ ਕੋਈ ਨਹੀਂ ਹੈ। ਪੂਰਨ, ਉਹ ਅਕਾਲ ਪੁਰਖ ਪਰਮਾਤਮਾ ਜੋ ਪਹਿਲਾਂ ਵੀ ਉਹਦੀ ਹੋਂਦ ਸੀ, ਹੁਣ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗੀ। ਜੀਉ ਤਨ ਧਨ ਤੁਮ ਮਨਾ, ਇਹ ਸਾਡਾ ਜਿਹੜਾ ਹਿਰਦਾ ਹੈ, ਸਾਡਾ ਸਰੀਰ ਹੈ, ਇਹ ਵੀ ਉਸ ਪਰਮਾਤਮਾ ਨੇ ਦਿੱਤਾ ਹੈ, ਧਨ ਵੀ ਉਸਨੇ ਦਿੱਤਾ ਹੈ ਤੇ ਮਨ ਵੀ ਉਸਨੇ ਪੈਦਾ ਕੀਤਾ ਹੈ। ਸੋ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹਨੇ ਸਾਨੂੰ ਸਰੀਰ ਦਿੱਤਾ, ਧਨ ਮਾਇਆ ਦਿੱਤੀ, ਮਨ ਦਿੱਤਾ, ਹਿਰਦਾ ਦਿੱਤਾ, ਉਹ ਅਕਾਲ ਪੁਰਖ ਸਰਬ ਸ਼ਕਤੀਵਾਨ ਹੈ। ਮੂਰਖ ਮੁਗਧ ਅਨਾਥ ਚੰਚਲ ਬਲਹੀਨ ਨੀਚ ਅਜਾਣਾ, ਇਹ ਸਾਡੀ ਅਵਸਥਾ ਹੈ। ਗੁਰੂ ਸਾਹਿਬ ਜੀ ਜੋ ਦੱਸਦੇ ਹਨ ਵੀ ਸਾਹੀਂ ਐਸੇ ਬਹੁਤੇ ਸਿਆਣੇ ਨਹੀਂ ਹਾਂ, ਮਨ ਕਰਕੇ ਮੂਰਖ ਹਾਂ, ਮੁਗਧ ਹਾਂ, ਅਨਾਥ ਭਾਵ ਗਰੀਬ ਹਾਂ, ਚੰਚਲ ਬਹੁਤ ਹੀ ਮਤ ਜਿਹੜੇ ਹਨ, ਮਤਹੀਨ ਹਾਂ ਤੇ ਬਲਹੀਨ, ਜੋ ਮਤ ਵੀ ਇੰਨੀ ਨਹੀਂ ਹੈ, ਚੰਚਲਤਾ ਚਤਰਾਈ ਵਾਲਾ ਮਨ ਹੈ। ਤੇ ਬਲਹੀਨ ਦਾ ਅਰਥ ਹੈ ਸੰਗਤ ਜੀ ਵੀ ਉਸ ਪਰਮਾਤਮਾ ਤੋਂ ਵਾਂਝੇ ਹਾਂ, ਭਾਵ ਐਡੀ ਵੀ ਸ਼ਕਤੀ ਨਹੀਂ ਹੈ, ਨੀਚ। ਜਿਹੜਾ ਸਾਡਾ ਜੋ ਜੀਵਨ ਹੈ ਇਹ ਵੀ ਬੜਾ ਨੀਵਾਂ ਹੈ, ਅਜਾਣਾ ਬੇਸਮਝ ਹਾਂ। ਬਿਨਵੰਤ ਨਾਨਕ ਸ਼ਰਨ ਤੇਰੀ ਰੱਖ ਦੇਵੋ ਆਵਣ ਜਾਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ, ਸੋ ਕਿਰਪਾ ਕਰਕੇ ਸਾਡੀ ਰੱਖਿਆ ਕਰੋ, ਆਵਣ ਜਾਣਾ ਜਿਹੜਾ ਹੈ ਉਹ ਸਾਡਾ ਨਾਸ ਕਰ ਦਿਓ। ਇਹ ਪਹਿਲਾ ਪਦ ਗੁਰੂ ਸਾਹਿਬ ਜੀ ਜੋ ਕਥਨ ਕਰਦੇ ਹਨ ਵੀ ਉਸ ਅਕਾਲ ਪੁਰਖ ਅੱਗੇ ਇਸ ਤਰੀ ਇਸ ਤਰ੍ਹਾਂ ਬੇਨਤੀ ਕਰਨੀ ਚਾਹੀਦੀ ਹੈ ਵੀ ਅਸੀਂ ਬੇਸਮਝ ਹਾਂ, ਨੀਚ ਹਾਂ, ਮੂਰਖ ਹਾਂ, ਸਮਝਦਾਰ ਨਹੀਂ ਹਾਂ ਤੇ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ, ਕਿਰਪਾ ਕਰਕੇ ਸਾਡੀ ਰੱਖਿਆ ਕਰੋ। ਸਾਧੈ ਸਰਨੀ ਪਾਈਏ ਹਰ ਜੀਓ, ਗੁਣ ਗਾਵੇ ਹਰ ਨੀਤਾ ਰਾਮ। ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਨੇ ਅਕਾਲ ਪੁਰਖ ਦੇ ਗੁਣ ਗਾਉਣੇ ਕੀਤੇ ਹਨ। ਹਰ ਜੀਓ ਗੁਣ ਗਾਵੇ ਨੀਤਾ ਰਾਮ, ਜਿਨ੍ਹਾਂ ਨੇ ਭਾਵ ਜੋ ਸੰਗਤ ਜੀ ਜੋ ਪਵਿੱਤਰ ਮਨ ਦੇ ਨਾਲ ਮਨ ਦੇ ਵਿੱਚੋਂ ਮੈਲ ਦੂਰ ਕਰਕੇ ਉਸ ਪਰਮਾਤਮਾ ਦੇ ਗੁਣ ਗਾਉਣੇ ਕੀਤੇ ਹਨ, ਉਹਨਾਂ ਨੂੰ ਉੱਤਮ ਪੁਰਖ ਸ੍ਰੇਸ਼ਟ ਪੁਰਸ਼ਾਂ ਦੀ ਸ਼ਰਤ ਸੰਗਤ ਪ੍ਰਾਪਤ ਹੋਈ ਹੈ। ਉਹਨਾਂ ਨੇ ਹੀ ਸ੍ਰੇਸ਼ਟ ਪੁਰਸ਼ਾਂ ਦੀ ਸ਼ਰਨ ਦੇ ਵਿੱਚ ਆਉਣਾ ਕੀਤਾ ਹੈ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਏ ਹਨ। ਧੂਰ ਭਗਤਨ ਕੀ ਮਨ ਤਨ ਲੱਗੋ, ਹਰ ਜੀਉ ਸਭ ਪਤਿਤ ਪੁਨੀਤਾ ਰਾਮ। ਜਿਨ੍ਹਾਂ ਦੀ ਚਰਨ ਧੂੜੀ ਜੋ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਲਾਉਣੀ ਕੀਤੀ ਹੈ, ਭਾਵ ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਧੂਰ ਭਗਤਨ ਕੀ, ਪਰਮਾਤਮਾ ਦੇ ਜਿਹੜੇ ਭਗਤ ਹਨ ਉਹਨਾਂ ਦੀ ਚਰਨ ਧੂੜੀ ਜਿਨ੍ਹਾਂ ਨੂੰ ਪ੍ਰਾਪਤ ਹੋ ਗਈ, ਜਿਨ੍ਹਾਂ ਦੇ ਮਨ ਦੇ ਤੇ ਤਨ ਦੇ ਵਿੱਚ ਵਸ ਗਈ, ਐਸੇ ਜੀਵ ਜਿਹੜੇ ਸਨ, ਭਾਵ ਉਹ ਪਾਪੀ ਜਿਹੜੇ ਸਨ ਉਹ ਵੀ ਪਵਿੱਤਰ ਹੋ ਗਏ। ਜਿੰਨੇ ਵੀ ਪਾਪੀ ਸਨ ਸਾਰੇ ਉਸ ਪਰਮਾਤਮਾ ਅਕਾਲ ਪੁਰਖ ਨੇ ਪਵਿੱਤਰ ਕਰ ਦਿੱਤੇ, ਜਿਨ੍ਹਾਂ ਨੇ ਅਕਾਲ ਪੁਰਖ ਦੇ ਭਗਤਾਂ ਦੀ ਚਰਨ ਧੂੜੀ ਆਪਣੇ ਮਨ ਦੇ ਵਿੱਚ ਤੇ ਤਨ ਦੇ ਵਿੱਚ ਵਸਾਉਣੀ ਕੀਤੀ। ਪਤਿਤਾ ਪੁਨੀਤਾ ਹੋਏ ਤਿਨ ਸੰਗ ਜਿਨ ਵਿਧਾਤਾ ਪਾਇਆ। ਸੋ ਐਸੇ ਜਿਨ੍ਹਾਂ ਦਾ ਜਨਮ ਸੰਗਤ ਜੀ ਬੜਾ ਅਪਵਿੱਤਰ ਸੀ, ਪਾਪ ਕਰਨ ਵਾਲੇ ਜਿਹੜੇ ਜੀਵ ਸਨ ਅਜਾਮਲ ਵਰਗੇ, ਉਹਨਾਂ ਨੂੰ ਵੀ ਜਦੋਂ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਪ੍ਰਾਪਤ ਹੋਈ, ਪੂਰਨ ਸਾਧਾਂ ਦੀ ਸੰਗਤ ਪ੍ਰਾਪਤ ਹੋਈ ਤੇ ਉਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਾਉਣਾ ਕੀਤਾ। ਸੋ ਐਸੇ ਜਿਹੜੇ ਜੋ ਜੀਵਨ ਤੋਂ ਹੀਣੇ ਸਨ, ਅਪਵਿੱਤਰ ਜਨਮ ਵਾਲੇ ਸਨ, ਉਹਨਾਂ ਨੂੰ ਵੀ ਜਦੋਂ ਸ੍ਰੇਸ਼ਟ ਪੁਰਸ਼ਾਂ ਦਾ ਸੰਗ ਪ੍ਰਾਪਤ ਹੋਇਆ ਤੇ ਉਹਨਾਂ ਦਾ ਵੀ ਜੀਵਨ ਪਵਿੱਤਰ ਹੋ ਗਿਆ। ਨਾਮ ਰਾਤੇ ਜੀ ਦਾਤੇ ਨਿਤ ਦੇਹ ਚੜੇ ਸਵਾਇਆ। ਸੋ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ ਜਿਹੜੇ ਜੀਵ ਵਾਹਿਗੁਰੂ ਦੇ ਨਾਮ ਦੇ ਵਿੱਚ ਰਤੇ ਜਾਂਦੇ ਹਨ, ਉਹਨਾਂ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਨੇ ਆਪਣਾ ਨਾਮ ਜਪਾਉਣਾ ਕੀਤਾ ਹੈ। ਤੇ ਐਸੇ ਜਿਹੜੇ ਜੀਵ ਹਨ ਉਹ ਦਿਨ ਰਾਤ ਹੀ ਫਿਰ ਉਸ ਅਕਾਲ ਪੁਰਖ ਦੀ ਬੰਦਗੀ ਕਰਦੇ ਨੇ। ਉਹਨਾਂ ਦਾ ਜੋ ਪਰਮਾਤਮਾ ਦਾ ਜਿਹੜਾ ਰੰਗ ਹੈ ਉਹ ਦੂਣ ਸਵਾਈ ਉਹਨਾਂ ਤੇ ਚੜ੍ਹ ਜਾਂਦਾ ਹੈ। ਰਿੱਧ ਸਿੱਧ ਨਵ ਨਿੱਧ ਹਰ ਜਪ ਜਿਨੀ ਆਤਮ ਜੀਤਾ। ਆਤਮ ਦਾ ਅਰਥ ਹੈ ਮਨ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ ਉਹਨਾਂ ਦੇ ਪਿੱਛੇ ਨੌ ਨਿਧੀਆਂ ਬਾਰਾਂ ਸਿੱਧੀਆਂ ਸੰਗਤ ਜੀ ਜੋ ਉਹਨਾਂ ਦੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਐਸਾ ਖਜ਼ਾਨਾ ਵਿੱਧ, ਭਾਵ ਅਕਾਲ ਪੁਰਖ ਦਾ ਨਾਮ ਜਿਹੜਾ ਹੈ ਰਿੱਧੀਆਂ ਸਿੱਧੀਆਂ ਉਹਨਾਂ ਦੇ ਹਿਰਦੇ ਦੇ ਵਿੱਚ ਵਸ ਜਾਂਦਾ, ਜਿਨ੍ਹਾਂ ਨੇ ਹਰੀ ਨੂੰ ਜਪਣਾ ਕੀਤਾ ਤੇ ਮਨ ਨੂੰ ਜਿੱਤਣਾ ਕੀਤਾ। ਦੋ ਗੱਲਾਂ ਗੁਰੂ ਸਾਹਿਬ ਜੀ ਨੇ ਹਰ ਜਪ, ਜਿਨ੍ਹਾਂ ਨੇ ਵਾਹਿਗੁਰੂ ਨੂੰ ਜਪਣਾ ਕੀਤਾ ਉਹਨਾਂ ਨੇ ਮਨ ਨੂੰ ਵੀ ਜਿੱਤ ਲਿਆ ਤੇ ਉਹਨਾਂ ਦੇ ਹਿਰਦੇ ਦੇ ਵਿੱਚ ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਜਿਹੜੀਆਂ ਹਨ ਉਹ ਵਸ ਜਾਂਦੀਆਂ ਹਨ। ਬਿਨਵੰਤ ਨਾਨਕ ਵਡਭਾਗ ਪਾਈਏ ਸਾਧ ਸਾਜਨ ਮੀਤਾ। ਜਿਨ੍ਹਾਂ ਨੂੰ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਪ੍ਰਾਪਤ ਹੋ ਗਈ ਉਹ ਵੱਡਿਆਂ ਭਾਗਾਂ ਵਾਲੇ ਬਣ ਗਏ।
ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਦਾ ਮੀਤਾ ਦਾ ਅਰਥ ਹੈ ਮਿੱਤਰ ਹੈ, ਉਸ ਅਕਾਲ ਪੁਰਖ ਨੂੰ ਜਿਨ੍ਹਾਂ ਨੇ ਆਪਣਾ ਸਾਜਨ ਬਣਾ ਲਿਆ, ਉਹਨਾਂ ਉਹ ਸੰਗਤ ਜੀ ਵੱਡਿਆਂ ਭਾਗਾਂ ਵਾਲੇ ਬਣ ਗਏ, ਉੱਤਮ ਜੀਵਨ ਬਣ ਗਿਆ। ਸੋ ਜਿਨ੍ਹਾਂ ਨੇ ਪਰਮਾਤਮਾ ਨੂੰ ਜਪਣਾ ਕੀਤਾ, ਧਿਆਉਣਾ ਕੀਤਾ। ਤੀਸਰੇ ਪਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਥਨ ਕਰਦੇ ਹਨ, ਜਿਨੀ ਸੱਚ ਵਣੰਜਿਆ ਸੇ ਪੂਰੇ ਸਾਹਾ ਰਾਮ। ਹੁਣ ਜਿਨ੍ਹਾਂ ਨੇ ਸੱਚ ਵਾਹਿਗੁਰੂ ਦੇ ਨਾਮ ਦਾ ਵਪਾਰ ਕੀਤਾ, ਵਣੰਜਿਆ, ਜਿਨ੍ਹਾਂ ਨੇ ਅਕਾਲ ਪੁਰਖ ਦੇ ਨਾਮ ਨੂੰ ਸੰਗਤ ਜੀ ਆਪਣੇ ਅੰਦਰ ਬਹੁ ਗਿਣਤੀ ਦੇ ਵਿੱਚ ਵਸਾਉਣਾ ਕੀਤਾ ਤੇ ਪੂਰੇ ਸਾਹਾ ਰਾਮ, ਅਸਲ ਦੇ ਵਿੱਚ ਉਹ ਸ਼ਾਹੂਕਾਰ ਹਨ, ਸਭ ਤੋਂ ਵੱਡੇ ਧਨਾਢ ਹਨ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਵਣਜ ਕੀਤਾ, ਵਪਾਰ ਕਰਨਾ ਕੀਤਾ। ਤੇ ਐਸੇ ਜਿਹੜੇ ਜੀਵ ਹਨ, ਬਹੁਤ ਖਜ਼ਾਨਾ ਤਿਨ ਪੈ ਹਰ ਜੀਓ, ਹਰ ਕੀਰਤਨ ਲਾਹਾ ਰਾਮ। ਸਭ ਤੋਂ ਉੱਤਮ ਖਜ਼ਾਨਾ ਨਾਮ ਦਾ ਉਹਨਾਂ ਦੇ ਸੰਗਤ ਜੀ ਜੋ ਖਾਤੇ ਦੇ ਵਿੱਚ ਜਿਸ ਤਰ੍ਹਾਂ ਆਪਣਾ ਬੈਂਕ ਬੈਲੈਂਸ ਜੀ ਬਹੁਤ ਜ਼ਿਆਦਾ ਵਧਾਉਂਦਾ ਹੈ, ਜਿਹੜੇ ਨਾਮ ਨੂੰ ਜਪਦੇ ਹਨ ਨਾ, ਉਹ ਆਪਣੇ ਹਿਰਦੇ ਦੇ ਵਿੱਚ ਹੀ ਪਰਮਾਤਮਾ ਦਾ ਜਿਹੜਾ ਨਾਮ ਰੂਪੀ ਬੈਸ ਹੈ ਇਹਨੂੰ ਇਕੱਠਾ ਕਰਦੇ ਹਨ, ਬਹੁ ਗਿਣਤੀ ਦੇ ਵਿੱਚ ਵਧਾਉਂਦੇ ਹਨ। ਤੇ ਸਭ ਤੋਂ ਜ਼ਿਆਦਾ ਫਿਰ ਉਹਨਾਂ ਨੂੰ ਹਰ ਕੀਰਤਨ ਲਾਹਾ ਰਾਮ, ਅਕਾਲ ਪੁਰਖ ਦਾ ਜਸ ਕਰਨ ਕਰਕੇ ਬਹੁਤ ਵੱਡਾ ਲਾਹਾ ਪ੍ਰਾਪਤ ਹੁੰਦਾ ਹੈ, ਕਿਉਂਕਿ ਕਦੇ ਵੀ ਉਹਨਾਂ ਨੂੰ ਘਾਟਾ ਨਹੀਂ ਪੈਂਦਾ ਜਿਹੜੇ ਵਾਹਿਗੁਰੂ ਦੇ ਨਾਮ ਨੂੰ ਜਪਦੇ ਹਨ। ਜੀਵ ਸੰਗਤ ਜੀ ਵੇਖੋ ਕਈਆਂ ਤਰ੍ਹਾਂ ਦੀਆਂ ਕਮਾਈਆਂ ਕਰਦਾ ਹੈ, ਖਿਮਾ ਕਰਿਓ, ਕਦੀ ਘਾਟਾ ਵੀ ਪੈ ਜਾਂਦਾ ਹੈ, ਪਰ ਨਾਮ ਐਸਾ ਵਪਾਰ ਹੈ, ਐਸਾ ਉੱਤਮ ਹੈ, ਜਿਸ ਨੇ ਵੀ ਪਰਮਾਤਮਾ ਦੇ ਨਾਮ ਨੂੰ ਜਪਣਾ ਕੀਤਾ ਹੈ, ਆਪਣੇ ਹਿਰਦੇ ਦੇ ਵਿੱਚ ਧਨ ਰੂਪੀ ਨਾਮ ਨੂੰ ਇਕੱਠਾ ਕਰਨਾ ਕੀਤਾ ਹੈ, ਉਹਨਾਂ ਨੂੰ ਕਦੀ ਘਾਟਾ ਨਹੀਂ ਪੈਂਦਾ। ਕਾਮ ਕ੍ਰੋਧ ਨਾ ਲੋਭ ਵਿਆਪੇ, ਜੋ ਜਨ ਪ੍ਰਭ ਸਿਉ ਰਾਪਿਆ। ਇਹ ਬਰਕਤਾਂ ਦੱਸੀਆਂ ਹਨ ਵੀ ਉਹਨਾਂ ਨੂੰ ਕਾਮ ਕ੍ਰੋਧ ਤੇ ਹੰਕਾਰ ਕਦੀ ਵਿਆਪਦਾ ਨਹੀਂ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਰਤੇ ਜਾਂਦੇ ਹਨ। ਤੇ ਜਿਹੜੇ ਰਤੇ ਜਾਂਦੇ ਹਨ, ਏਕ ਜਾਣੇ ਏਕ ਮਾਨੇ ਰਾਮ ਕੇ ਰੰਗ ਮਾਤਿਆ, ਉਹ ਇੱਕ ਅਕਾਲ ਪੁਰਖ ਨੂੰ ਹੀ ਜਾਣਦਾ ਜਾਣਦੇ ਹਨ, ਸਮਝਦੇ ਹਨ ਤੇ ਉਹਦੇ ਨਾਲ ਹੀ ਆਪਣੇ ਮਨ ਨੂੰ ਜੋੜਦੇ ਹਨ। ਲਗ ਸੰਤ ਚਰਨੀ ਪੜੇ ਸਰਨੀ ਮਨ ਤਿਨਾ ਉਮਾਹਾ। ਜਿਹੜੇ ਜੀਵ ਸ੍ਰੇਸ਼ਟ ਪੁਰਸ਼ਾਂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਨ, ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਨ, ਉਹਨਾਂ ਦੇ ਮਨ ਦੇ ਵਿੱਚ ਸਭ ਤੋਂ ਜ਼ਿਆਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਉਮਾ ਉਮਾਹ ਦਾ ਅਰਥ ਹੈ ਆਨੰਦ, ਖੁਸ਼ੀਆਂ। ਸੋ ਉਹਨਾਂ ਨੂੰ ਸਭ ਤੋਂ ਵੱਡਾ ਭਾਈ ਆਨੰਦ ਪ੍ਰਾਪਤ ਹੁੰਦਾ ਹੈ ਜਿਹੜੇ ਜੀਵ ਗੁਰੂ ਦੇ ਨਾਲ ਜੁੜਦੇ ਹਨ। ਬਿਨਵੰਤ ਨਾਨਕ ਜਿਨ ਨਾਮ ਪੱਲੇ ਸੇਈ ਸੱਚੇ ਸਾਹ। ਤੀਸਰੇ ਪਦ ਦੀ ਸਮਾਪਤੀ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਕਥਨ ਕਰਦੇ ਹਨ ਵੀ ਜਿਨ੍ਹਾਂ ਦੇ ਪੱਲੇ ਨਾਮ ਪੈ ਜਾਂਦਾ ਹੈ, ਜਿਹੜੇ ਆਪਣੇ ਹਿਰਦੇ ਦੇ ਵਿੱਚ ਨਾਮ ਨੂੰ ਵਸਾਉਂਦੇ ਹਨ, ਏਈ ਸੱਚੇ ਸਾਹ। ਅਸਲ ਦੇ ਵਿੱਚ ਸੱਚੇ ਸ਼ਾਹੂਕਾਰ ਉਹ ਹਨ, ਸੱਚੇ ਧਨਾਢ ਉਹ ਹਨ ਜਿਨ੍ਹਾਂ ਦੇ ਪੱਲੇ ਵਾਹਿਗੁਰੂ ਦਾ ਨਾਮ, ਪਰਮਾਤਮਾ ਦਾ ਨਾਮ ਪੈਂਦਾ ਹੈ। ਜਿਹੜੇ ਨਾਮ ਦੇ ਨਾਲ ਜੁੜ ਜਾਂਦੇ ਹਨ, ਉਹ ਸਭ ਤੋਂ ਵੱਡੇ ਸ਼ਾਹੂਕਾਰ ਤੇ ਧਨਾਢ ਹਨ। ਸੰਗਤ ਜੀ, ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਹੈ, ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਹੁਣ ਜਿਹੜੇ ਕੇਵਲ ਤੇ ਕੇਵਲ ਧਨ ਮਾਇਆ ਵਾਸਤੇ ਹੀ ਸਾਰੀ ਉਮਰ ਗੁਜ਼ਾਰ ਕੇ ਇਕੱਤੀ ਇਕੱਤਰ ਕਰਦੇ ਹਨ, ਉਹ ਸਦਾ ਫਕੀਰ ਰਹਿੰਦੇ ਹਨ, ਮੰਗਦੇ ਰਹਿੰਦੇ ਹਨ। ਤੇ ਜਿਨ੍ਹਾਂ ਦੇ ਪੱਲੇ ਨਾਮ ਪੈ ਜਾਂਦਾ ਹੈ ਨਾ ਅਕਾਲ ਪੁਰਖ ਵਾਹਿਗੁਰੂ ਦਾ, ਉਹ ਸਭ ਤੋਂ ਵੱਡੇ ਗੁਣੀ ਗਹੀਰ, ਭਾਵ ਸਭ ਤੋਂ ਵੱਡੇ ਧਨਾਢ ਸ਼ਾਹੂਕਾਰ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਤਮਾ ਦੇ ਨਾਮ ਦੇ ਨਾਲ ਰੱਜ ਜਾਂਦੇ ਹਨ। ਨਾਨਕ ਸੋਈ ਸਿਮਰਿਏ ਹਰ ਜੀਉ ਜਾਂ ਕੀ ਕਲ ਧਾਰੀ ਰਾਮ। ਚੌਥੇ ਪਦ ਨੂੰ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਵੀ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਨਾਮ ਨੂੰ ਸਿਮਰਦੇ ਹਨ। ਇਸ ਗੁਰੂ ਸਾਹਿਬ ਜੀ ਸਾਨੂੰ ਇਹ ਵੀ ਮੱਤ ਦਿੰਦੇ ਹਨ, ਨਾਨਕ ਸੋਈ ਸਿਮਰਿਏ, ਹੇ ਜੀਵ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰਨਾ ਕਰ, ਹਰ ਜੀਉ ਜਾਂ ਕੀ ਕਲ ਧਾਰੀ ਰਾਮ। ਜਿਸ ਅਕਾਲ ਪੁਰਖ ਦੀ ਸ਼ਕਤੀ ਜਿਹੜੀ ਹੈ ਹਰ ਥਾਂ ਵਰਤ ਰਹੀ ਹੈ ਸਾਰੀ ਹੀ ਸ੍ਰਿਸ਼ਟੀ ਦੇ ਵਿੱਚ। ਕਲ ਦਾ ਅਰਥ ਹੈ ਸ਼ਕਤੀ, ਉਹਦੀ ਅਕਾਲ ਪੁਰਖ ਦੀ ਜਿਹੜੀ ਸ਼ਕਤੀ ਹੈ ਸੰਗਤ ਜੀ, ਉਹ ਸਾਰੀ ਹੀ ਸ੍ਰਿਸ਼ਟੀ ਦੇ ਵਿੱਚ ਹੈ। ਜਿਸ ਸ੍ਰਿਸ਼ਟੀ ਦੇ ਵਿੱਚ ਪਰਮਾਤਮਾ ਦੀ ਸਾਰੀ ਸ਼ਕਤੀ ਹੈ, ਐਸੇ ਅਕਾਲ ਪੁਰਖ ਨੂੰ ਸਿਮਰਨਾ ਕਰ। ਤੇ ਜਿਨ੍ਹਾਂ ਨੇ ਸਿਮਰਿਆ ਹੈ, ਗੁਰਮੁਖ ਮਨੋ ਨਾ ਵਿਸਰੇ ਹਰ ਜੀਉ ਕਰਤਾ ਪੁਰਖ ਮੁਰਾਰੀ ਰਾਮ। ਹੁਣ ਗੁਰਮੁਖ ਸੁਭਾਅ ਵਾਲੇ ਪਰਮਾਤਮਾ ਨੂੰ ਕਦੇ ਵੀ ਆਪਣੇ ਮਨ ਤੋਂ ਭੁੱਲਦੇ ਨਹੀਂ। ਉਹਨਾਂ ਦੇ ਮਨ ਦੇ ਵਿੱਚ ਸਦਾ ਪਰਮਾਤਮਾ ਦਾ ਜਾਪ ਹੀ ਚੱਲਦਾ ਰਹਿੰਦਾ ਹੈ। ਉਹ ਅਕਾਲ ਪੁਰਖ ਹਰ ਜੀਉ ਕਰਤਾ ਪੁਰਖ ਮੁਰਾਰੀ ਰਾਮ। ਸੰਗਤ ਜੀ, ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ, ਜਿਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਰਵਿਆ ਵੀ ਹੈ। ਵੇਖੋ, ਸ੍ਰਿਸ਼ਟੀ ਨੂੰ ਪਾਲਣਹਾਰਾ ਅਕਾਲ ਪੁਰਖ ਹੈ ਤੇ ਉਹਨੂੰ ਕੋਈ ਨਾਸ ਕਰਨ ਵਾਲਾ ਵੀ ਉਹ ਹੈ। ਦੂਖ ਰੋਗ ਨਾ ਭਉ ਵਿਆਪੇ ਜਿਨੀ ਹਰ ਹਰ ਧਿਆਇਆ। ਉਹਨਾਂ ਨੂੰ ਕਦੇ ਜਮਾਂ ਦਾ ਦੁੱਖ, ਕਿਸੇ ਤਰ੍ਹਾਂ ਦੇ ਰੋਗ, ਡਰ ਵਿਆਪਦੇ ਨਹੀਂ, ਜਿਹੜੇ ਮਨ ਕਰਕੇ ਤਨ ਕਰਕੇ ਪਰਮਾਤਮਾ ਨੂੰ ਜਪਦੇ ਹਨ। ਸੰਤ ਪ੍ਰਸਾਦ ਤਰੇ ਭਵਜਲ ਪੂਰਬ ਲਿਖਿਆ ਪਾਇਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ। ਸੰਤ ਸ਼ਬਦ ਇਨ ਗੁਰੂ ਸਾਹਿਬ ਜੀ ਨੇ ਗੁਰੂ ਰਾਮਦਾਸ ਸਾਹਿਬ ਵਾਸਤੇ ਵਰਤਿਆ ਹੈ ਵੀ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਦੇ ਦੁਆਰਾ, ਪ੍ਰਸਾਦ ਦਾ ਅਰਥ ਹੈ ਕਿਰਪਾ। ਸੰਤ ਪ੍ਰਸਾਦ ਤਰੇ ਭਵਜਲ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਜਿਨ੍ਹਾਂ ਤੇ ਕਿਰਪਾ ਹੋਈ, ਉਹ ਭਾਈ ਇਸ ਸੰਸਾਰ ਸਮੁੰਦਰ ਤੋਂ ਤਰ ਗਏ। ਪੂਰਬ ਲਿਖਿਆ ਪਾਇਆ, ਪਰ ਜਿਨ੍ਹਾਂ ਦੇ ਪੂਰਬ ਦੇ ਕਰਮ ਦੇ ਵਿੱਚ ਪਰਮਾਤਮਾ ਨੇ ਪੂਰਬਲੇ ਪਿਛਲੇ ਜਨਮਾਂ ਦੇ ਵਿੱਚ ਨਾਮ ਲਿਖ ਦਿੱਤਾ ਹੈ, ਉਹੀ ਪ੍ਰਾਪਤ ਕਰਦੇ ਹਨ। ਅਖੀਰਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਐਸੇ ਜੀਵ ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਨੇ ਆਪਣਾ ਨਾਮ ਲਿਖ ਦਿੱਤਾ, ਵੱਜੀ ਵਧਾਈ ਮਨ ਸ਼ਾਂਤ ਆਈ ਮਿਲਿਆ ਪੁਰਖ ਅਪਾਰੀ।
ਤੋ ਉਹਨਾਂ ਨੂੰ ਭਾਈ ਸਦਾ ਹੀ ਸ਼ਾਂਤੀ ਉਹਨਾਂ ਦੇ ਮਨ ਦੇ ਵਿੱਚ ਬਣੀ ਰਹਿੰਦੀ ਹੈ, ਵੱਜੀ ਵਧਾਈ, ਤੇ ਉਹਨਾਂ ਦੇ ਮਨ ਦੇ ਵਿੱਚ ਸਦਾ ਖੁਸ਼ੀਆਂ ਰਹਿੰਦੀਆਂ ਹਨ। ਸੋ ਵਧਾਈ ਸੰਗਤ ਜੀ ਉਹ ਆਪਾਂ ਉਦੋਂ ਦੇ ਦੇ ਹਾਂ ਜਦੋਂ ਕਿਸੇ ਘਰ ਦੇ ਵਿੱਚ ਕੋਈ ਖੁਸ਼ੀ ਹੋਵੇ। ਵੇਖੋ, ਬੱਚਾ ਜਨਮ ਲਵੇ ਜਾਂ ਕੋਈ ਘਰ ਦੇ ਵਿੱਚ ਵਿਆਹ ਹੋਵੇ। ਤੇ ਅੱਜ ਸੰਗਤ ਜੀ ਧੰਨ ਧੰਨ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦਾ ਜਨਮ ਸੰਗਤ ਜੀ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗ੍ਰਹਿ ਵਿਖੇ ਦੇ ਮਾਤਾ ਜੀਤਾ ਜੀ ਦੀ ਕੁੱਖੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਸੋ ਐਸੇ ਸਾਹਿਬਜ਼ਾਦੇ ਦੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਇੱਥੇ ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਹਰ ਮਿਲਿਆ ਪੁਰਖ ਅਪਾਰੀ, ਜਿਨ੍ਹਾਂ ਨੂੰ ਉਹ ਪਰਮਾਤਮਾ ਅਕਾਲ ਪੁਰਖ ਜਿਹਦਾ ਪਾਰਾਵਾਰ ਕੋਈ ਨਹੀਂ ਹੈ, ਉਹਦੀ ਪ੍ਰਾਪਤੀ ਹੋ ਗਈ, ਉਹਨਾਂ ਨੂੰ ਭਾਈ ਵਧਾਈਆਂ, ਉਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਹੁੰਦੀਆਂ ਹਨ। ਬਿਨਵੰਤ ਨਾਨਕ ਸਿਮਰ ਹਰ ਹਰ ਇੱਛ ਪੁੰਨੀ ਹਮਾਰੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅਖੀਰਲੀ ਪੰਕਤੀ ਦੇ ਵਿੱਚ ਕਥਨ ਕਰਦੇ ਹਨ ਵੀ ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰਨਾ ਕੀਤਾ, ਉਹਨੂੰ ਧਿਆਉਣਾ ਕੀਤਾ, ਉਹਨਾਂ ਦੀਆਂ ਜਿੰਨੀਆਂ ਵੀ ਇੱਛਾ ਸਨ, ਮਨ ਦੀਆਂ ਲੋਚਾਂ ਸਨ, ਉਹ ਪੂਰਨ ਹੋ ਜਾਂਦੀਆਂ ਨੇ। ਪਰ ਇਹ ਹੈ ਵੀ ਮਨ ਕਰਕੇ ਤੇ ਤਨ ਕਰਕੇ। ਵੇਖੋ, ਬਿਨਵੰਤ ਨਾਨਕ ਸਿਮਰ ਹਰ ਹਰ, ਗੁਰੂ ਸਾਹਿਬ ਜੀ ਸਾਨੂੰ ਇਹ ਸਿੱਖਿਆ ਦਿੰਦੇ ਹਨ ਵੀ ਭਾਈ ਮਨ ਕਰਕੇ ਤੇ ਤਨ ਕਰਕੇ ਪਰਮਾਤਮਾ ਦਾ ਸਿਮਰਨ ਕਰੋ। ਜਿਨ੍ਹਾਂ ਨੇ ਮਨ ਕਰਕੇ ਤੇ ਤਨ ਕਰਕੇ ਅਕਾਲ ਪੁਰਖ ਦਾ ਸਿਮਰਨ ਕੀਤਾ ਹੈ, ਉਹਨਾਂ ਦੀਆਂ ਸਾਰੀਆਂ ਹੀ ਇੱਛਾਵਾਂ ਪੂਰਨ ਹੋ ਜਾਂਦੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।